ਪੀਰ ਪੀਖਨ ਸ਼ਾਹ ਜੀ ਪਿੰਡ ਕੁੜਾਮ ਰਿਆਸਤ ਪਟਿਆਲਾ ਦਾ ਰਹਿਣ ਵਾਲਾ ਸੀ ਪੀਰ ਪੀਖਨ ਸ਼ਾਹ ਜੀ ਆਪਣੇ ਚੇਲੇ ਪਾਸ ਪਿੰਡ ਠਸਕੇ ਜ਼ਿਲ੍ਹਾ ਕਰਨਾਲ ਵਿੱਚ ਠਹਿਰਿਆ ਹੋਇਆ ਸੀ 22 ਦਸੰਬਰ ਸਾਲ 1666 ਈਸਵੀ ਨੂੰ ਪਟਨਾ ਸਹਿ ਵਿਖੇ ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਪੀਰ ਪੀਖਨ ਸ਼ਾਹ ਜੀ ਆਪਣੇ ਇਸ਼ਟ ਦੀ ਯਾਦ ਵਿੱਚ ਬੈਠਾ ਹੋਇਆ ਸੀ ਉਸ ਨੂੰ ਅਚਨ-ਚੇਤ ਹੀ ਪੂਰਬ ਦਿਸ਼ਾ ਵੱਲੋਂ ਰੋਸ਼ਨੀ ਦੀ ਸੀ ਜਿਸ ਨੂੰ ਵੇਖ ਕੇ ਉਸਨੇ ਅਨੁਭਵ ਕੀਤਾ ਕਿ ਇਸ ਦਿਸ਼ਾ ਵਿੱਚ ਇਸ ਸਮੇਂ ਕੋਈ ਮਹਾਪੁਰਸ਼ ਪੈਦਾ ਹੋਇਆ ਹੈ ਜਿਹੜਾ ਜ਼ੋਰ ਜ਼ੁਲਮ ਦੇ ਹਨੇਰੇ ਨੂੰ ਦੂਰ ਕਰੇਗਾ ਪੀਰ ਜੀ ਨੇ ਉਸੇ ਸਮੇਂ ਹੀ ਉੱਠ ਕੇ ਪੂਰਬ ਦਿਸ਼ਾ ਵੱਲ ਮੂੰਹ ਕਰਕੇ ਸਜਦਾ ਕੀਤਾ ਪੀਰ ਦੇ ਚੇਲਿਆਂ ਨੇ ਪੁੱਛਿਆ ਪੀਰ ਜੀ ਮੱਕਾ ਕਾਬਾ ਤਾਂ ਪੱਛਮ ਦਿਸ਼ਾ ਵੱਲ ਹੈ ਤੁਸੀਂ ਪੂਰਬ ਵੱਲ ਸਜਦਾ ਕਿਉਂ ਕੀਤਾ ਹੈ ਪੀਰ ਜੀ ਨੇ ਕਿਹਾ ਇਹ ਇਸ ਵਾਸਤੇ ਕਿ ਇੱਧਰ ਅੱਜ ਦੀਨ ਅਤੇ ਦੁਨੀਆ ਦਾ ਵਾਲੀ ਮਨੁੱਖ ਸਰੀਰ ਧਾਰ ਕੇ ਪ੍ਰਗਟ ਹੋਇਆ ਹੈ ਹੁਣ ਮੈਂ ਉਹਨਾਂ ਦੇ ਨੂਰੀ ਦਰਸ਼ਨ ਕਰਨ ਵਾਸਤੇ ਪਟਨੇ ਛੇਤੀ ਹੀ ਜਾਣਾ ਚਾਹੁੰਦਾ ਹਾਂ ਉਸ ਉਪਰੰਤ ਪੀਰ ਪੀਖਨ ਸ਼ਾ ਤਿਆਰੀ ਕਰਕੇ ਆਪਣੇ ਦੋ ਚੇਲਿਆਂ ਨੂੰ ਨਾਲ ਲੈ ਕੇ ਹੌਲੀ-ਹੌਲੀ ਚੱਲ ਕੇ ਪਟਨੇ ਪਹੁੰਚ ਗਈ ਪੀਰ ਜੀ ਨੇ ਵੇਖਿਆ ਕਿ ਪਟਨੇ ਦਾ ਹਰ ਇੱਕ ਜੀਵ ਅਤੇ ਬਨਸਪਤੀ ਦਾ ਪੱਤਾ-ਪੱਤਾ ਖੁਸ਼ੀਆਂ ਨਾਲ ਭਰਪੂਰ ਪਰਸਨ ਹੈ ਪੀਰ ਜੀ ਪੁੱਛਗਿਛ ਕਰਕੇ ਉਸ ਘਰ ਅੱਗੇ ਜਿੱਤੇ ਗੁਰੂ ਜੀ ਦਾ ਜਨਮ ਹੋਇਆ ਸੀ ਪਹੁੰਚ ਗਈ ਘਰ ਦੇ ਦਰਵਾਜ਼ੇ ਅੱਗੇ ਪੀਰ ਜੀ ਨੇ ਵੇਖਿਆ ਕਿ ਸਿੱਖ ਸੰਗਤਾਂ ਦੀ ਭੀੜ ਲੱਗੀ ਹੋਈ ਹੈ ਹਰ ਇੱਕ ਆਪਣੀ ਖੁਸ਼ੀ ਪ੍ਰਗਟ ਕਰਨ ਵਾਸਤੇ ਉਤਾਵਲਾ ਹੋ ਰਿਹਾ ਹੈ ਪੀਰ ਪੀਕਨ ਸਾਹਿਬ ਜੀ ਨੇ ਮਾਮਾ ਕਿਰਪਾਲ ਚੰਦ ਜੀ ਨੂੰ ਮਿਲ ਕੇ ਬੇਨਤੀ ਕੀਤੀ ਕਿ ਅਸੀਂ ਬਹੁਤ ਦੂਰ ਪੰਜਾਬ ਦੇਸ਼ ਤੋਂ ਸਹਬਜ਼ਾਦੇ ਦੇ ਕੇਵਲ ਦਰਸ਼ਨ ਕਰਨ ਹੀ ਆਏ ਹਾਂ ਸਾਨੂੰ ਦਰਸ਼ਨ ਕਰਾ ਦਿਓ ਜਦ ਮਾਮਾ ਕਿਰਪਾਲ ਚੰਦ ਨੇ ਮਾਤਾ ਨਾਨਕੀ ਨੂੰ ਜਾ ਕੇ ਇਹ ਗੱਲ ਦੱਸੀ ਕਿ ਇੱਕ ਮੁਸਲਮਾਨ ਫਕੀਰ ਆਪਣੇ ਦੋ ਚੇਲਿਆਂ ਦੇ ਨਾਲ ਸਾਹਿਬ ਜਾਦੇ ਦੇ ਦਰਸ਼ਨ ਕਰਨ ਵਾਸਤੇ ਪੰਜਾਬ ਤੋਂ ਆਇਆ ਹੈ ਤਾਂ ਮਾਤਾ ਜੀ ਨੇ ਮਨ ਵਿੱਚ ਬੋਧ ਧਰ ਕਰਕੇ ਕਿਹਾ ਕਿ ਬਾਦਸ਼ਾਹ ਗੁਰੂ ਘਰ ਨਾਲ ਵਿਰੋਧ ਰੱਖਦਾ ਹੈ ਇਹ ਪੀਰ ਮੁਸਲਮਾਨ ਹੈ ਕੀ ਪਤਾ ਕਿਸ ਗੱਲ ਵਾਸਤੇ ਇਹ ਆਪ ਆਇਆ ਹੈ ਜਾਂ ਇਸ ਨੂੰ ਕਿਸੇ ਵਿਰੋਧੀ ਨੇ ਸਾਹਿਬ ਜਾਦੇ ਨੂੰ ਕੋਈ ਨੁਕਸਾਨ ਪਹੁੰਚਾਉਣ ਵਾਸਤੇ ਭੇਜਿਆ ਹੈ ਮਾਤਾ ਜੀ ਨਾਲ ਵਿਚਾਰ ਕਰਕੇ ਮਾਮਾ ਕਿਰਪਾਲ ਚੰਦ ਜੀ ਨੇ ਬਰ ਆਣ ਕੀ ਪੀਰ ਨੂੰ ਕਿਹਾ ਸਾਈ ਜੀ ਜਦ ਤੱਕ ਇਹਨਾਂ ਦੇ ਪਿਤਾ ਜੀ ਇਹਨਾਂ ਦੇ ਦਰਸ਼ਨ ਨਾ ਕਰ ਲੈਣ ਤਦ ਤੱਕ ਹੋਰ ਕਿਸੇ ਉਪਰੇ ਆਦਮੀ ਨੂੰ ਇਹਨਾਂ ਦੇ ਮੱਥੇ ਲਾਉਣਾ ਠੀਕ ਨਹੀਂ ਤੁਸੀਂ ਕੁਝ ਮਹੀਨੇ ਠਹਿਰ ਕੇ ਫੇਰ ਆ ਜਾਣਾ ਤਦ ਤੱਕ ਇਹਨਾਂ ਦੇ ਪਿਤਾ ਜੀ ਵੀ ਅਸਾਮ ਤੋਂ ਵਾਪਸ ਆ ਜਾਣਗੇ ਹੁਣ ਤੁਹਾਨੂੰ ਜਿਸ ਚੀਜ਼ ਦੀ ਲੋੜ ਹੈ ਲੈ ਲਵੋ ਪਰ ਪੀਰ ਜੀ ਨੇ ਕਿਹਾ ਮੈਨੂੰ ਇਹਨਾਂ ਦੇ ਦਰਸ਼ਨਾਂ ਤੋਂ ਬਿਨਾ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਇਹ ਖੁਦਾ ਰੂਪ ਹਨ ਮੈਂ ਇਹਨਾਂ ਦੇ ਦਰਸ਼ਨ ਕਰਕੇ ਹੀ ਜਾਵਾਂਗਾ ਪਰ ਜਦ ਫਿਰ ਵੀ ਮਾਤਾ ਜੀ ਨੇ ਨਾ ਕਰ ਭੇਜੀ ਤਾਂ ਪੀਰ ਜੀ ਖਾਣਾ ਪੀਣਾ ਛੱਡ ਕੇ ਬੂੰਹੇ ਅੱਗੇ ਆਸਣ ਲਾ ਕੇ ਬੈਠ ਗਿਆ ਜਦ ਤਿੰਨ ਦਿਨ ਇਸ ਤਰ੍ਹਾਂ ਬੀਤ ਗਏ ਤਾਂ ਪੀਰ ਭੀਖਣ ਸਾਧਾ ਦ੍ਰਿੜ ਹੱਠ ਵੇਖ ਕੇ ਮਾਤਾ ਜੀ ਨੇ ਕ੍ਰਿਪਾਲ ਚੰਦ ਨੂੰ ਆਖਿਆ ਕਿ ਪੀਰ ਜੀ ਨੂੰ ਸਹਬਜ਼ਾਦੀ ਦੇ ਦਰਸ਼ਨ ਕਰਾਓ। ਕਿਰਪਾਲ ਚੰਦ ਸੁੰਦਰ ਵਸਤਰਾਂ ਵਿੱਚ ਲਪੇਟ ਕੇ ਸਹਬਜ਼ਾਦੀ ਨੂੰ ਦੋਹਾਂ ਹੱਥੇ ਉੱਤੇ ਚੁੱਕ ਕੇ ਪੀਰ પાસે ਲੈ ਆਇਆ। ਪੀਰ ਭੀਖਨ ਸ਼ਾਹ ਨੇ ਬਾਲਗ ਰੂਪ ਦੇ ਦਰਸ਼ਨ ਕਰਕੇ ਨਮਸਕਾਰ ਕੀਤੀ ਅਤੇ ਫਿਰ ਦੋ ਕੁੱਜੀਆਂ ਇੱਕ ਵਿੱਚ ਦੁੱਧ ਅਤੇ ਇੱਕ ਵਿੱਚ ਪਾਣੀ ਪਾ ਕੇ ਸਹਬਜ਼ਾਦੀ ਅੱਗੇ ਕੀਤੀਆਂ। ਸਹਬਜ਼ਾਦੀ ਨੇ ਅੰਗੜਾਈ ਲੈ ਕੇ ਆਪਣੀਆਂ ਬਾਹਾਂ ਲੰਬੀਆਂ ਕਰਕੇ ਦੋਹਾਂ ਕੁੱਜੀਆਂ ਉੱਪੇ ਆਪਣੇ ਦੋਵੇਂ ਹੱਥ ਰੱਖ ਦਿੱਤੇ ਇਹ ਵੇਖ ਕੇ ਪੀਰ ਜੀ ਬੜਾ ਪ੍ਰਸੰਨ ਹੋਏ ਅਤੇ ਸਜਦਾ ਕਰਕੇ ਨਮਸਕਾਰ ਕੀਤੀ ਜਦ ਇਹ ਕੁੱਜੀਆਂ ਵਾਲੀ ਗੱਲ ਪੀਰ ਜੀ ਤੋਂ ਪੁੱਛੀ ਗਈ ਤਾਂ ਉਸਨੇ ਦੱਸਿਆ ਕਿ ਇਹ ਮੈਂ ਇਹਨਾਂ ਦੀ ਪ੍ਰੀਖਿਆ ਕੀਤੀ ਹੈ ਕਿ ਇਹ ਹਿੰਦੂ ਮਜਬਦਾ ਪੱਖ ਕਰਨਗੇ ਜਾਂ ਮੁਸਲਮਾਨ ਦਾ ਪਰ ਇਹਨਾਂ ਨੇ ਇਸ਼ਾਰਾ ਕੀਤਾ ਹੈ ਕਿ ਇਹਨਾਂ ਵਾਸਤੇ ਦੋਵੇਂ ਮਜਬ ਇੱਕੋ ਜਿਹੇ ਹਨ ਇਸ ਉਪਰੰਤ ਪੀਰ ਪਿਕਨ शाह ਬਾਲਕ ਰੂਪ ਗੁਰੂ ਜੀ ਦੀ ਮਹਿਮਾ ਕਰਦਾ ਹੋਇਆ ਵਾਪਸ ਠਰਸਕੇ ਨੂੰ ਮੁੜ ਪਿਆ ਸਾਧ ਸੰਗਤ ਜੀ ਜੇਕਰ ਤੁਹਾਨੂੰ ਇਹ ਸਾਂਖੀ ਪਸੰਦ ਆਈ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਜਾ ਕੇ ਤੁਨ ਗੁਰੂ